ਸਿੰਘ, ਪਿੰਡ ਰਾਜਿਆਣਾ, ਤੇ ਇਸ ਵਕਤ ਅਸੀਂ ਸਮਾਧ ਭਾਈ ਦੇ ਵਿੱਚ ਆ। ਤਾਂ ਗਿਆਨੀ ਜਥੇਦਾਰ ਜੀ, ਬਾਈ ਜੀ ਮਿਹਰ ਸਿੰਘ ਜੀ, ਅੱਜ ਇਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਨੂੰ ਇੱਕ ਬੀਟਰਮ ਹਨੀ ਤੇ ਕੇਸਰ ਦਿੱਤਾ ਸੀਗਾ, ਉਹਦੇ ਨਾਲ ਇਹਨਾਂ ਨੂੰ ਕੀ ਫਾਇਦਾ ਹੋਇਆ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਜੇ ਜਿਹੜਾ ਸ਼ਹਿਦ ਦਿੱਤਾ ਸੀ ਜੀ, ਉਹਦੇ ਨਾਲ ਇੱਕ ਤਾਂ ਮੇਰਾ ਪੇਟ ਪਹਿਲਾਂ ਬਹੁਤ ਜ਼ਿਆਦਾ ਸੀ ਤੇ ਜਿਵੇਂ ਮੈਨੂੰ 8 ਦਿਨ ਹੋਏ ਆ ਖਾਂਦੇ ਨੂੰ ਹਜੇ ਸ਼ਹਿਦ, ਤੇ ਘੱਟੋ ਘੱਟ ਵੀ ਮੈਨੂੰ ਐਂ ਫਰਕ ਲੱਗ ਰਿਹਾ ਵੀ ਮੇਰਾ ਘੱਟੋ ਘੱਟ 4 ਕਿਲੋ 5 ਕਿਲੋ ਭਾਰ ਘਟ ਗਿਆ। ਮੈਨੂੰ ਆਪਣੇ ਆਪ ਨੂੰ ਮਹਿਸੂਸ ਹੋ ਰਿਹਾ, ਅਜੇ ਤੋਲਿਆ ਨਹੀਂ, ਤੋਲਣਾ ਹੈ, ਮਹਿਸੂਸ ਹੋ ਰਿਹਾ। ਉਦੋਂ ਪਹਿਲਾਂ ਮੈਂ ਵੈਲਡਟ ਤੇ ਕੇਸਰ ਵੀ ਪੀਤਾ ਸੀ, ਉਹਦੇ ਨਾਲ ਜੀ ਪਹਿਲਾਂ ਮੈਂ ਜਮਾਂ ਨਹੀਂ ਸੀ ਉੱਠ ਸਕਦਾ, ਮੈਨੂੰ ਉਠਾਉਣਾ ਪੈਂਦਾ ਸੀ ਤੇ ਉਹਦੇ ਕਾਰਨ ਮੈਂ ਵੈਲਡਟ ਨਾਲ ਤੇ ਕੇਸਰ ਨਾਲ ਮੈਂ ਬਹੁਤ ਤੰਦਰੁਸਤ ਹੋ ਗਿਆ। ਉਸ ਤੋਂ ਬਾਅਦ ਮੈਂ ਪੇਟ ਬਾਰੇ ਗੱਲ ਕੀਤੀ ਬਲਵਿੰਦਰ ਸੋਹਣਾ ਕੋਲੇ, ਇਹਨਾਂ ਬੱਚਿਆਂ ਕੋਲੇ, ਇਹਨਾਂ ਨੇ ਫਿਰ ਮੈਨੂੰ ਇਹ ਚੀਜ਼ ਦਿੱਤੀ ਵੀ ਆਹ ਚੀਜ਼ ਖਾਓ। ਮੈਂ ਜਦੋਂ ਜਦੋਂ ਦਾ ਖਾਈ ਜਾਂਦਾ, ਇੱਕ ਤਾਂ ਮੈਨੂੰ ਐਨਰਜੀ ਬਹੁਤ ਜ਼ਿਆਦਾ ਮਿਲ ਰਹੀ ਹੈ, ਜਾਣੀ ਸਰੀਰ ਮੇਰਾ ਪੂਰਾ ਫੁਰਤੀਲਾ ਹੋਇਆ ਹੈ। ਕਿੱਥੇ ਮੈਨੂੰ ਦਿਨ ਰਾਤ ਨੀਂਦ ਹੀ ਦੱਬੀ ਰੱਖਦੀ ਸੀ ਤੇ ਪਰ ਇਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਮੈਂ ਹੁਣ ਘਰੇ ਆਮ ਸਾਰੇ ਕੰਮ ਕਰਦਾ ਫਿਰਦਾ, ਪਸ਼ੂ ਡੰਗਰ ਸਾਂਭਦਾ। ਤੇ ਪਹਿਲਾਂ ਮੈਂ ਮੁੰਡੇ ਨੂੰ ਕਹਿੰਦਾ ਤੂੰ ਕਰ ਲਾ, ਟੋਕਰੀ ਪੱਠਿਆਂ ਦੀ ਤੂੰ ਚੱਕ, ਮੈਂ ਕਿੱਥੋਂ ਚੱਕੂੰਗਾ? ਪਰ ਹੁਣ ਮੈਂ ਉਹਨੂੰ ਕਹਿੰਦਾ ਨਹੀਂ, ਹੁਣ ਸਾਰੇ ਕੰਮ ਮੈਂ ਆਪ ਕਰਦਾ। ਉਹ ਕੀ ਹੈ ਉਹਦਾ ਮਤਲਬ, ਇਹ ਕੇਸਰ ਨੇ ਤੇ ਆਹ ਸ਼ਹਿਦ ਨੇ ਮੇਰਾ ਬਹੁਤ ਜ਼ਿਆਦਾ ਨਾਲ ਤਾਂ ਮਨੋਬਲ ਵਧਾਇਆ ਤੇ ਨਾਲੇ ਮੈਨੂੰ ਇਹ ਤੰਦਰੁਸਤੀ ਦਿੱਤੀ ਹੈ, ਵਧੀਆ ਸਰੀਰ ਕੀਤਾ ਮੇਰਾ।
ਹਾਂਜੀ, ਤੇ ਅੱਗੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਲੋਕ ਵੀ ਇਹ ਪ੍ਰੋਡਕਟ
ਵਾਹਿਗੁਰੂ ਜੀ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਆ, ਜੇ ਆਪਣੀ ਜ਼ਿੰਦਗੀ ਨੂੰ ਜਿਉਣਾ ਚੰਗਾ ਮਕਸਦ ਨਾਲ ਚਾਹੁੰਦੇ ਆ, ਤਾਂ ਇਹ ਚੀਜ਼ਾਂ ਦੀ ਵਰਤੋਂ ਕਰੋ ਤੇ ਤੁਹਾਨੂੰ ਪਰਮਾਤਮਾ ਨੇ ਤਾਂ ਕਿਰਪਾ ਕਰਨੀ ਕਰਨੀ ਹੈ, ਇਹ ਚੀਜ਼ਾਂ ਵੀ ਤੁਹਾਡੇ ਬਹੁਤ ਲਾਭਦਾਇਕ ਹੋਣਗੀਆਂ ਤੇ ਤੁਹਾਨੂੰ ਸਦਾ ਤੰਦਰੁਸਤੀ ਬਖਸ਼ਣਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।